ਹਾੜੀ ਵੇਚ ਖਾਦੀ ਚੰਨਾ ਸਾਉਣੀ ਮੁੱਕ ਚੱਲੀ ਆ, ਹਾੜੀ ਵੇਚ ਖਾਦੀ ਚੰਨਾ ਸਾਉਣੀ ਮੁੱਕ ਚੱਲੀ ਆ। ਤੇਰੇ ਝੂਠੇ ਲਾਰਿਆਂ 'ਚ ਜਿੰਦ ਸੁੱਕ ਚੱਲੀ ਆ, ਹਾਏ ਤੇਰੇ ਝੂਠੇ ਲਾਰਿਆਂ 'ਚ ਜਿੰਦ ਸੁੱਕ ਚੱਲੀ ਆ। ਹਰ ਹਾੜੀ ਸਾਉਣੀ ਚੰਨਾ ਲਾਉਣਾ ਝੂਠੇ ਲਾਰੇ ਵੇ, ਹਰ ਹਾੜੀ ਸਾਉਣੀ ਚੰਨਾ ਲਾਉਂਦਾ ਝੂਠੇ ਲਾਰੇ ਵੇ। ਹਜੇ ਨਾ ਲਵਾ ਕੇ ਦਿੱਤੇ ਚੁੰਨੀ ਨੂੰ ਸਿਤਾਰੇ ਵੇ, ਹਜੇ ਨਾ ਲਵਾ ਕੇ ਦਿੱਤੇ ਚੁੰਨੀ ਨੂੰ ਸਿਤਾਰੇ ਵੇ। ਤੁਸੀਂ ਕਦਰ ਕੋਈ ਨਾ ਮੇਰੀ ਪਾਉਣੀ, ਤੁਸੀਂ ਕਦਰ ਕੋਈ ਨਾ ਮੇਰੀ ਪਾਉਣੀ, ਵੇ ਦਾਤੀ ਨੂੰ ਲਵਾ ਦੇ ਘੁੰਗਰੂ, ਤੇਰੇ ਨਾਲ ਵੱਢੂੰਗੀ ਸਾਉਣੀ। ਵੇ ਦਾਤੀ ਨੂੰ ਲਵਾ ਦੇ ਘੁੰਗਰੂ, ਤੇਰੇ ਨਾਲ ਵੱਢੂੰਗੀ।